ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਿੰਡ ਭੱਕੂ ਮਾਜਰੇ ਦਾ ਸਾਈਨ ਬੋਰਡ ਲੱਗਿਆ ਹੋਇਆ ਹੈ। ਰੋਪੜ ਸਾਈਡ ਤੋਂ ਆ ਰਹੇ ਮੋਟਰਸਾਈਕਲ ਦਾ ਪਿੰਡ ਤੋਂ ਨਿਕਲਦੀ ਹੋਈ ਕਾਰ ਦੇ ਨਾਲ ਹਾਦਸਾ ਹੋਇਆ ਹੈ। ਸਾਹਮਣੇ ਕਾਰ ਖੜੀ ਹੈ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਪਿੰਡ ਭੱਕੂ ਮਾਜਰੇ ਦੀਆਂ, ਜਿਹਦੇ ਤੇ ਦੋ ਨੌਜਵਾਨ ਸਵਾਰ ਸਨ ਤੇ ਉਹਨਾਂ ਨੂੰ ਸੜਕ ਸੁਰੱਖਿਆ ਫੋਰਸ ਵੱਲੋਂ ਹਸਪਤਾਲ ਸ੍ਰੀ ਚਮਕੌਰ ਸਾਹਿਬ ਲੈ ਕੇ ਗਏ ਨੇ। ਸਾਹਮਣੇ ਤੁਸੀਂ ਤਸਵੀਰਾਂ 'ਚ ਮੋਟਰਸਾਈਕਲ ਕਾਫੀ ਖਸਤਾ ਹਾਲਤ 'ਚ ਹੈ। ਭੱਕੂ ਮਾਜਰੇ ਮੇਨ ਰੋਡ ਆ, ਦੇਖ ਸਕਦੇ ਹੋ। ਇਹ ਰੋਪੜ ਤੋਂ ਸ੍ਰੀ ਚਮਕੌਰ ਸਾਹਿਬ ਦੀ ਸਾਈਡ ਜਾ ਰਹੇ ਸੀ ਤੇ ਸਾਹਮਣੇ ਉਹ ਕਾਰ ਖੜੀ ਸੀ। ਬਾਈ ਜੀ, ਇਹ ਕਿਵੇਂ ਹੋਇਆ ਹਾਦਸਾ ਜੀ?
ਭਾਈ, ਮੈਂ ਤਾਂ ਹੁਣੇ ਆਇਆ ਜੇ, ਮੈਨੂੰ ਪਤਾ ਨਹੀਂ ਹੈਗਾ, ਮੈਂ ਤਾਂ ਇੱਥੇ ਆ ਕੇ ਪਤਾ ਲੱਗਿਆ। ਪਰ ਮੈਂ ਹੈਗਾ ਵੀ ਜਿਹੜਾ ਮੈਂ ਹੀ ਪੁਲਿਸ ਡਿਪਾਰਟਮੈਂਟ 'ਚ ਆਇਆ, ਰਿਟਾਇਰ ਆਇਆ ਸਬ ਇੰਸਪੈਕਟਰ। ਪਰ ਮਸਲਾ ਹੈਗਾ ਵੀ ਜਿਹੜਾ ਬਦੋ ਸਾਈਡ ਤੇ ਆਉਂਦਾ ਨਾ, ਉਹਨੂੰ ਸੰਭਲ ਕੇ ਦੇਖਣਾ ਚਾਹੀਦਾ।
ਉੱਚੀ ਬੋਲੋ।
ਮੈਂ ਰੋਡ ਤੇ ਕਹਿਣ ਲੱਗਿਆ, ਮੈਂ ਸਾਈਡ ਤੇ ਦੇਖ ਕੇ ਆਉਣਾ ਕਹਿੰਦਾ, ਠੀਕ ਆ।
ਹਾਂ,
ਸਾਈਡ ਜਿਹੜੀ ਰੋਡ ਹੈਗੀ ਆ, ਇਹਦੇ ਪਰ ਤਾਂ ਹਰ ਬੰਦੇ ਨੇ ਤੇਜ਼ ਆਉਣਾ। ਅਸੀਂ ਜਦੋਂ ਸਾਈਡ ਤੇ ਆਉਣਾ ਨਾ, ਉਹ ਬੰਦੇ ਨੇ ਦੇਖਣਾ ਹੁੰਦਾ ਜ਼ਿਆਦਾ ਵੀ ਕੋਈ ਸਾਈਡ ਤੇ ਆ ਤਾਂ ਨਹੀਂ ਰਿਹਾ ਹੈਗਾ।
ਠੀਕ ਹੈ।
ਫਿਰ ਉਸ ਬੰਦੇ ਨੇ ਉਹਨਾਂ ਦੋਨੇ ਸਾਈਡਾਂ ਨੂੰ ਜਿੰਨੇ ਕਲੀਅਰ ਨਹੀਂ ਹੁੰਦੀਆਂ ਨਾ, ਓਨਾ ਚਿਰ ਸਾਈਡ ਤੇ ਨਹੀਂ ਜਾਣਾ ਚਾਹੀਦਾ। ਵੈਸੇ ਮੇਰੇ ਤਾਂ ਇਹੀ ਕਹਿਣਾ ਹੈਗਾ ਕਿ ਅੱਜ ਕੱਲ੍ਹ ਬੱਚੇ ਹੈਗੇ, ਤੁਹਾਨੂੰ ਪਤਾ ਹੀ ਕਿੱਦਾਂ ਕਿਹੜੇ ਹਿਸਾਬ ਨਾਲ ਚੱਲਦੇ।
ਨਹੀਂ, ਠੀਕ ਹੈ, ਬਿਲਕੁਲ। ਬਾਈ ਜੀ, ਤੁਸੀਂ ਹੈਗੇ ਸੀ ਉਰੇ, ਕਿਵੇਂ ਹੋਇਆ ਹਾਦਸਾ? ਹੈ ਨਹੀਂ ਸੀ ਤੁਸੀਂ, ਬਾਅਦ ਚ ਆਇਆ। ਪਰ ਤੁਸੀਂ ਕਹਿ ਰਹੇ ਸੀ ਵੀ ਤੇਜ਼ ਤੂਜ, ਕੌਣ ਤੇਜ਼ ਸੀ?
ਪਤਾ ਨਹੀਂ, ਇਹਦਾ ਬਾਅਦ ਚ ਪਤਾ ਲੱਗਣਾ ਵੀ ਕੌਣ ਸਹੀ, ਮੈਨੂੰ ਨਹੀਂ ਪਤਾ ਬਾਈ। ਮੈਂ ਬਾਅਦ ਚ ਆਇਆ, ਜਦੋਂ ਪਿੰਡ 'ਚ ਪਤਾ ਲੱਗਿਆ ਵੀ ਐਕਸੀਡੈਂਟ ਹੋਇਆ, ਮੈਂ ਉਸ ਟਾਈਮ ਆਇਆ।
ਉਸ ਸਮੇਂ ਆਏ। ਇਹ ਸਾਨੂੰ ਦੇਖ ਸਕਦੇ ਹੋ ਤੁਸੀਂ, ਪਿੰਡ ਨਿਵਾਸੀ ਇਕੱਠੇ ਹੋਏ ਨੇ। ਸਾਹਮਣੇ ਉਹ ਕਾਰ ਹੈ ਜਿਸ ਦੇ ਨਾਲ ਹਾਦਸਾ ਹੋਇਆ। ਹਾਦਸੇ ਦੇ ਵਿੱਚ ਕਾਰ ਦੇਖੋ, ਇਸ ਕਾਰ ਦੇ ਨਾਲ ਹਾਦਸਾ ਹੋਇਆ, ਜਿਸ ਨੂੰ ਦੇ ਪਿੱਛੇ ਪਿੰਡ ਤੋਂ ਭੱਕੂ ਮਾਜਰੇ ਸਾਈਡ ਤੋਂ ਇਹ ਕਾਰ ਚਾਲਕ ਜੋ ਕਿ ਕਾਰ ਰੋਪੜ ਨੂੰ ਜਾਣ ਲਈ ਕੱਢੀ ਸੀ, ਜਿਸ ਦੇ ਨਾਲ ਪਿੱਛੇ ਦੀ ਸਾਈਡ ਪਿਛਲੇ ਟਾਇਰ ਤੇ ਇਹ ਮੋਟਰਸਾਈਕਲ ਉਹਨਾਂ ਨੇ ਟਕਰਾਏ ਨੇ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਬਾਈ ਜੀ, ਕਿਵੇਂ ਹੋਇਆ ਤੁਹਾਨੂੰ ਪਤਾ ਹੈ? ਕੋਈ ਹੈਗਾ ਸੀ ਮੌਕੇ ਪਰ? ਕੋਈ ਹੈਗਾ ਸੀ? ਕਿੰਨੇ ਬੰਦੇ ਸੀ ਜਿਹੜੇ ਮੋਟਰਸਾਈਕਲ ਸਵਾਰ, ਕਿੰਨੇ ਸੀ? ਦੋ। ਤੇ ਸੜਕ ਸੁਰੱਖਿਆ ਵਾਲੇ ਪਹੁੰਚ ਗਏ, ਉਹ ਲੈ ਕੇ ਗਏ ਆ, ਉਹ ਲੈ ਕੇ ਗਏ। ਠੀਕ ਹੈ। ਤਸਵੀਰਾਂ ਪਿੰਡ ਨਿਵਾਸੀ ਪਿੰਡ ਭੱਕੂ ਮਾਜਰੇ ਇਸ ਸਾਈਡ ਤੋਂ ਕਾਰ ਜੋ ਨਿਕਲ ਕੇ ਰੋਪੜ ਨੂੰ ਜਾ ਰਹੀ ਸੀ ਤੇ ਰੋਪੜ ਸਾਈਡ ਤੋਂ ਆਉਂਦੇ ਮੋਟਰਸਾਈਕਲ ਸਵਾਰ ਦੋ ਨੌਜਵਾਨ ਸੀ ਜੋ ਇੱਥੇ ਹਾਦਸਾ ਹੋਇਆ ਤੇ ਮੋਟਰਸਾਈਕਲ ਦੀ ਸਪੀਡ ਵੀ ਜੋ ਤੇਜ਼ ਦੱਸੀ ਜਾ ਰਹੀ ਹੈ ਤੇ ਜਿਸ ਦੇ ਨਾਲ ਹਾਦਸਾ ਹੋਣ ਨਾਲ ਮੋਟਰਸਾਈਕਲ ਦਾ ਕਾਫੀ ਨੁਕਸਾਨ ਹੋਇਆ। ਭਾਵੇਂ ਕਿ ਉਹ ਕਾਫੀ ਦੂਰ ਜਾ ਕੇ ਡਿੱਗੇ, ਸੜਕ ਸੁਰੱਖਿਆ ਫੋਰਸ ਵੱਲੋਂ ਉਹਨਾਂ ਨੂੰ ਸ੍ਰੀ ਚਮਕੌਰ ਸਾਹਿਬ ਦੇ ਹਸਪਤਾਲ ਵਿੱਚ ਲਿਜਾਂਦਾ ਗਿਆ ਇਲਾਜ ਦੇ ਲਈ। ਹੁਣ ਉੱਥੇ ਡਾਕਟਰਾਂ ਦੇ ਇਲਾਜ ਸ਼ੁਰੂ ਕਰ ਦਿੱਤਾ ਗਿਆ। ਸੜਕ ਸੁਰੱਖਿਆ ਫੋਰਸ ਇੱਥੇ ਨੌਜਵਾਨ ਕਈ ਖੜੇ ਸੀ ਵੀ ਮੋਟਰਸਾਈਕਲ ਦੀ ਜੋ ਸਪੀਡ ਸੀ ਕਾਫੀ ਤੇਜ਼ ਸੀ ਤੇ ਇਹ ਪਿੰਡ ਤੋਂ ਨਿਕਲ ਰਹੀ ਇਸ ਕਾਰ ਦੇ ਨਾਲ ਹਾਦਸਾ ਹੋਇਆ। ਸਾਹਮਣੇ ਕਾਰ ਖੜੀ ਆ, ਜਿਹਦੇ ਬੈਕ ਸਾਈਡ ਤੇ ਆ ਕੇ ਮੋਟਰਸਾਈਕਲ ਵਾਲੇ ਟਕਰਾਏ ਨੇ, ਜਿਸ ਦੇ ਨਾਲ ਹਾਦਸਾ ਹੋਣ ਦੇ ਨਾਲ ਇਹ ਹਾਦਸਾ ਹੋਇਆ ਤੇ ਜਿਸ ਦੇ ਨਾਲ ਦੋ ਨੌਜਵਾਨ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਸ੍ਰੀ ਚਮਕੌਰ ਸਾਹਿਬ ਦੇ ਸਰਕਾਰੀ ਹਸਪਤਾਲ ਦੇ ਵਿੱਚ ਲਿਜਾ ਕੇ ਦਾਖਲ ਕਰਾਇਆ ਜਾ ਰਿਹਾ ਹੈ। ਇਸ ਪਿੰਡ ਭੱਕੂ ਮਾਜਰੇ ਦੇ ਕੋਲ ਹਾਦਸੇ ਦੀਆਂ ਤਸਵੀਰਾਂ। Daily news Chamkaur Sahib ਤੋਂ ਇਕਬਾਲ ਸਿੰਘ ਬੱਟ।